ਅੱਜ ਮਾਨਸਾ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਅਤੇ ਲੋਕ ਸਭਾ ਦੇ ਮੈਂਬਰ ਭਾਈ ਪਾਲ ਸਿੰਘ ਦੇ ਪਿਤਾ ਅਤੇ ਹੋਰ ਮੈਂਬਰ ਮਾਨਸਾ ਵਿੱਚ ਪੁੱਜੇ ਅਤੇ ਮਾਨਸਾ ਜ਼ਿਲ੍ਹੇ ਦੇ ਹਰ ਇੱਕ ਚਾਹਣ ਵਾਲੇ ਨੂੰ, ਜੋ ਕਿ ਨੌਜਵਾਨ ਸਨ, ਉਹਨਾਂ ਨੂੰ ਮਿਲੇ ਅਤੇ ਉਹਨਾਂ ਨਾਲ ਵਿਚਾਰ ਵਟਾਂਦਰੇ ਸਾਂਝੇ ਕਰਨ ਦੇ ਨਾਲ-ਨਾਲ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਵੀ ਪਾਰਟੀ ਵੱਲੋਂ ਅੱਛੇ ਸ਼ਖਸ ਅਤੇ ਅਕਸ ਵਾਲੇ ਉਮੀਦਵਾਰ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਵੇਗਾ, ਇਸ ਲਈ ਵੀ ਨੌਜਵਾਨਾਂ ਨਾਲ ਗੱਲਬਾਤ ਕੀਤੀ ਅਤੇ ਨਾਲ ਹੀ ਕਿਹਾ ਕਿ ਆਓ ਆਪਾਂ ਜਿਹੜੇ ਲੜਕੇ ਆਪਣੇ ਤੋਂ ਬਾਹਰ ਹੋ ਕੇ ਨਸ਼ਿਆਂ ਦੀ ਦਲਦਲ ਵਿੱਚ ਫਸ ਗਏ ਹਨ, ਉਹਨਾਂ ਨੂੰ ਨਸ਼ਿਆਂ ਚੋਂ ਬਾਹਰ ਕੱਢੀਏ, ਕਿਉਂਕਿ ਜੋ ਵੀ ਪਾਰਟੀਆਂ ਆਈਆਂ ਕਿਸੇ ਨੇ ਵੀ ਇਹਨਾਂ ਨੌਜਵਾਨਾਂ ਨੂੰ ਨਸ਼ੇ ਤੋਂ ਬਾਹਰ ਕੱਢਣ ਲਈ ਕੋਈ ਵੀ ਉਪਰਾਲਾ ਨਹੀਂ ਕੀਤਾ, ਭਾਵੇਂ ਉਹ ਅਕਾਲੀ ਦਲ ਬਾਦਲ ਹੋਵੇ, ਭਾਵੇਂ ਉਹ ਕਾਂਗਰਸ ਹੋਵੇ ਤੇ ਭਾਵੇਂ ਉਹ ਅੱਜ ਦੀ ਮੌਜੂਦਾ ਸਰਕਾਰ ਹੋਵੇ। ਸੋਕੋ ਦੀ ਅੱਜ ਦੀ ਮੌਜੂਦਾ ਸਰਕਾਰ ਤਾਂ ਨੌਜਵਾਨਾਂ ਨੂੰ ਐਨਐਸਏ ਲਾ ਕੇ ਜੇਲ੍ਹਾਂ ਵਿੱਚ ਡੱਕ ਰਹੀ ਹੈ, ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਜੋ ਨਸ਼ਿਆਂ ਵਿੱਚ ਪਲੀਤ ਹੋ ਚੁੱਕੀ ਆ ਉਹਨੂੰ ਨਸ਼ੇ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਸੀ ਅਤੇ ਨੌਜਵਾਨਾਂ ਦਾ ਉਹਨਾਂ ਨਾਲ ਲਗਾਵ ਹੋ ਗਿਆ ਸੀ। ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਚੰਗੇ ਅਕਸ਼ ਵਾਲੇ ਉਮੀਦਵਾਰ ਅਤੇ ਪੜ੍ਹੇ ਲਿਖੇ ਹੋਣ ਤੇ ਹੀ ਖੜ੍ਹੇ ਕਰਾਂਗੇ, ਉਹਦੇ ਵਿੱਚ ਸਾਰਿਆਂ ਦਾ ਸਾਥ ਪਾਰਟੀ ਨੂੰ ਜ਼ਰੂਰੀ ਹੈ ਅਤੇ ਜੋ ਵੀ ਆਪਣਾ ਕੋਈ ਸੁਝਾਅ ਦੇਣਾ ਚਾਹੁੰਦਾ ਹੈ ਉਹ ਸੁਝਾਅ ਵੀ ਸਾਡੀ ਕਮੇਟੀ ਸੁਣੇਗੀ ਅਤੇ ਉਸ ਤੇ ਵਿਚਾਰ ਕਰੇਗੀ।
ਅੱਜ ਬਾਪੂ ਜੀ ਤਰਨ ਮਾਨਸਾ ਆਏ ਹੋ ਤੁਸੀਂ, ਕਿਸ ਮਸਲੇ ਤੇ ਹੋ? ਕੀ ਤੁਸੀਂ ਅੱਜ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਤਿਆਰੀ ਕਰਕੇ ਆਏ ਹੋ? ਕੀ ਕਿਹਦਾ ਮਾਨਸਾ ਵਿੱਚ ਕੀ ਟੀਮ ਕਰਨ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਮਾਨਸਾ ਨਿਵਾਸੀਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਦੋਂ ਖਡੂਰ ਸਾਹਿਬ ਇਲੈਕਸ਼ਨ ਹੋਈ ਸੀ, ਇੱਥੋਂ ਵੀ ਬਹੁਤ ਸਿੰਘਾਂ ਨੇ ਜਾ ਕੇ ਉੱਥੇ ਬਹੁਤ ਵੱਡਾ ਯੋਗਦਾਨ ਪਾਇਆ ਸੀ। ਇਸ ਕਰਕੇ ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਇਹ ਜੋ ਅਸੀਂ ਇੱਥੇ ਆਉਣ ਦਾ ਸਾਡਾ ਮੁੱਖ ਕਾਰਨ ਇਹੋ ਹੀ ਆ ਕਿ ਜੋ ਸਾਡੀ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਰਾਜਨੀਤਿਕ ਪਾਰਟੀ ਬਣਾਈ ਆ, ਤੇ ਉਹਦੇ ਵਿਸਥਾਰ ਵਾਸਤੇ ਅਸੀਂ ਪਹਿਲਾਂ ਤੇ ਜ਼ਿਲ੍ਹਿਆਂ ਦੀ ਪੰਜ ਮੈਂਬਰੀਆਂ ਕਮੇਟੀਆਂ ਬਣਾਈਆਂ ਸੀ, ਗੜੀ ਬਲਾਕ ਪੱਧਰ ਤੇ, ਬਾਕੀ ਪਿੰਡ ਪੱਧਰ ਤੇ ਜੋ ਬਣਾਉਣ ਵਾਸਤੇ ਇਹਨਾਂ ਸਿੰਘਾਂ ਦੀ ਡਿਊਟੀ ਲੱਗੀ ਸੀ। ਉਹਨਾਂ ਨੇ ਕੁਝ ਕਮੇਟੀਆਂ ਤਿਆਰ ਕੀਤੀਆਂ ਵਾ ਤੇ ਉਹਨਾਂ ਨੂੰ ਅਸੀਂ ਇੱਥੇ ਮਾਨਤਾ ਦੇਣ ਵਾਸਤੇ ਹੀ ਆਏ ਹਾਂ ਕਿ ਉਹ ਤਕੜੇ ਹੋ ਕੇ ਕੰਮ ਕਰਨ ਤੇ ਜਿਹੜਾ ਪਾਰਟੀ ਦਾ ਸੰਗਠਨ ਮਜ਼ਬੂਤ ਹੋਵੇ ਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਜੋ ਇਲੈਕਸ਼ਨ ਆਉਣ, ਆਪਾਂ ਤਕੜੇ ਹੋ ਕੇ ਲੜੀਏ।
ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜਿਹੜੇ ਤੁਸੀਂ ਕੈਂਡੀਡੇਟ ਖੜ੍ਹੇ ਕਰ ਰਹੇ ਹੋ, ਉਹਨਾਂ ਉੱਪਰ ਕੀ ਸ਼ਰਤਾਂ ਤੇ ਕੀ ਕੰਡੀਸ਼ਨ ਲਾ ਕੇ ਕਰ ਰਹੇ ਹੋ?
ਨਹੀਂ, ਸ਼ਰਤ ਤੇ ਅਸੀਂ ਕੋਈ ਚੰਗੀ ਛਵੀ ਵਾਲੇ, ਕੋਈ ਪੜ੍ਹੇ ਲਿਖੇ ਨੌਜਵਾਨ, ਜਿਹੜੇ ਕੋਈ ਜਿਹੜੇ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝਦੇ ਹੋਣ, ਪੰਜਾਬ ਨੂੰ, ਪੰਥ ਨੂੰ ਸਮਰਪਿਤ ਹੋਣ, ਕਿ ਜਿਹੜੇ ਕਿ ਆਪਣੇ ਨਿਸ਼ਕਾਮ ਸੇਵਾ ਕਰ ਸਕਦੇ ਹੋਣ। ਇਹ ਨਾ ਕਿ ਕੋਈ ਘਰ ਭਰਨ ਵਾਸਤੇ ਜਾਂ ਕੋਈ ਲੁੱਟ ਖਸੁੱਟ ਕਰਨ ਵਾਸਤੇ ਇਹ ਇਹ ਪਾਸੇ ਨੂੰ ਆਵੇ। ਅਸੀਂ ਇਹੋ ਜਿਹੀ ਰਾਜਨੀਤੀ ਤੋਂ ਕਿਨਾਰਾ ਕਰਨਾ ਚਾਹ ਰਹੇ ਹਾਂ ਕਿ ਜੋ ਪਹਿਲਾਂ ਚੱਲ ਰਹੀ ਹੈ, ਇਹਨੇ ਸਾਡੇ ਪੰਜਾਬ ਨੂੰ, ਸਾਡੇ ਪੰਥ ਨੂੰ ਬਹੁਤ ਵੱਡੀ ਢਾਹ ਲਾਈ ਆ। ਇਸ ਕਰਕੇ ਅਸੀਂ ਇਹ ਅਕਾਲੀ ਦਲ ਵਾਰਸ ਪੰਜਾਬ, ਇਹ ਜਿਹੜੇ ਕਿ ਅਸੀਂ ਚੰਗੇ ਚੰਗੀ ਚੰਗੀ ਸੋਚ ਵਾਲੇ ਸਮਰਪਿਤ ਬੰਦੇ, ਚੰਗਾ ਵਧੀਆ ਕੰਮ ਕਰਨ ਵਾਲਿਆਂ ਨੂੰ ਅੱਗੇ ਲੈ ਕੇ ਆਉਣਾ।
ਇੱਕ ਸਾਨੂੰ ਪਤਾ ਲੱਗਿਆ ਵੀ ਲੋਕ ਬਹੁਤ ਜੁੜਨਾ ਚਾਹੁੰਦੇ ਨੇ, ਪਰੰਤੂ ਪੁਲਿਸ ਤੋਂ ਡਰਦੇ ਮਾਰੇ ਹਜੇ ਸਾਹਮਣੇ ਨਹੀਂ ਆ ਰਹੇ। ਤੁਸੀਂ ਇਸੇ ਬਾਰੇ ਕੋਈ ਪ੍ਰਬੰਧ ਕੀਤਾ ਵੀ ਉਹਨਾਂ ਦੀ ਕੋਈ ਸੇਫਟੀ ਵਾਸਤੇ?
ਇਹ ਜੀ ਹੈ, ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਜਾਂ ਹੋਰ ਰਾਜਨੀਤਿਕ ਧਿਰਾਂ ਨੂੰ ਇੱਕ ਡਰ ਬਹੁਤ ਪਿਆ ਹੋਇਆ ਕਿ ਲੋਕ ਅੰਮ੍ਰਿਤਪਾਲ ਸਿੰਘ ਨੂੰ ਜਾਂ ਸਾਡੀ ਪਾਰਟੀ ਨੂੰ ਬਹੁਤ ਵੱਡਾ ਹੰਗਾਰਾ ਦੇ ਰਹੇ ਆ, ਪਿਆਰ ਦੇ ਰਹੇ ਆ। ਇਸ ਕਰਕੇ ਇਹਨਾਂ ਨੂੰ ਹੁਣ ਇਹੋ ਜਿਹੇ ਹੱਥਕੰਡੇ ਪੁਲਿਸ ਦੇ ਥਰੂ ਲੋਕਾਂ ਨੂੰ ਫੋਨ ਕਰਵਾ ਕੇ ਜਾਂ ਕਈ ਇਹੋ ਜਿਹੇ ਡਰ ਡਰ ਡਰਾ ਧਮਕਾ ਕੇ ਉਹਨਾਂ ਨੂੰ ਘਰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਲੋਕ ਬਹੁਤ ਚੜ੍ਹਦੀ ਕਲਾ 'ਚ ਆ। ਬਾਕੀ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਇਹ ਸ਼ਿਕਾਇਤਾਂ ਆਉਂਦੀਆਂ, ਅਸੀਂ ਉੱਥੇ ਉੱਥੇ ਸਾਰੇ ਆਪਣੇ ਜ਼ਿਲ੍ਹੇ ਦੀਆਂ ਟੀਮਾਂ ਨੂੰ ਜਾਂ ਸਾਨੂੰ ਵੀ ਕਿਤੇ ਲੋੜ ਪਈ ਤੇ ਅਸੀਂ ਹੋ ਸਕਿਆ ਤੇ ਡੀ ਜੀ ਪੀ ਸਾਹਿਬ ਨੂੰ ਵੀ ਮਿਲ ਕੇ ਇਹ ਮੰਗ ਰੱਖਾਂਗੇ ਕਿ ਸਾਡੇ ਜਿਹੜੇ ਪਾਰਟੀ ਸਮਰਥਕਾਂ ਨੂੰ ਕਿਉਂ ਤੰਗ ਕੀਤਾ ਜਾ ਰਿਹਾ।
ਭਾਈ ਸਾਹਿਬ
ਜਿਹੜੀ ਤੁਹਾਡੀ ਹਾਈ ਕਰ ਲਾ
ਭਾਈ ਸਾਹਿਬ, ਅ, ਤੁਸੀਂ ਕਿਹਾ ਵੀ ਪਾਰਟੀ ਦੇ ਜਿਹੜੇ ਆਗੂ ਜਿੱਤਣਗੇ, ਅਸੀਂ ਇਹੋ ਜਿਹੇ ਪਾਰਟੀ ਦੇ ਮਤਲਬ ਕੈਂਡੀਡੇਟ ਭਾਲ ਰਹੇ ਹਾਂ ਜਿਹੜੇ ਸਾਫ਼ ਛਵੀ ਵਾਲੇ ਹੋਣ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਵੀ, ਐਮਪੀ ਵੀ ਬਣੇ, ਫਿਰ ਵੀ ਮਤਲਬ ਸਰਕਾਰਾਂ ਨੇ ਉਹ ਅ, ਰਵੱਈਆ ਜਿਹੜਾ ਹੈ ਵੀ ਇੱਕ ਐਮਪੀ ਨੂੰ ਐਮਪੀ ਬਣਨ ਨਹੀਂ ਦਿੱਤਾ ਗਿਆ। ਫਿਰ ਕਿਵੇਂ ਦੇਖਦੇ ਹੋ ਵੀ ਆਉਣ ਵਾਲੇ ਸਮੇਂ 'ਚ ਜੇ ਕੈਂਡੀਡੇਟ ਜਿੱਤਦੇ ਵੀ ਨੇ ਤਾਂ ਉਹਨਾਂ ਨਾਲ ਇਹ ਰਵੱਈਆ ਰਹਿੰਦਾ ਤਾਂ?
ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਕਿ ਬਹੁਤ ਵੱਡੀ ਸਾਡੀ ਤਰਾਸਦੀ ਲਾ ਲਓ, ਜੋ ਸਾਡੇ ਦੇਸ਼ ਦਾ ਕਾਨੂੰਨ ਆ, ਸੰਵਿਧਾਨ ਆ, ਜੋ ਕਾਨੂੰਨ ਕਾਇਦੇ ਆ, ਮੇਰਾ ਖਿਆਲ ਉਹਨਾਂ ਸਾਰਿਆਂ ਨੂੰ ਛਿੱਕੇ ਟੰਗ ਕੇ ਸਾਡੇ ਲੋਕਾਂ ਨਾਲ ਧੱਕਾ ਕੀਤਾ ਜਾਂਦਾ ਕਿ ਇੱਥੇ ਵੇਖੋ ਹਾਰੇ ਹੋਇਆਂ ਨੂੰ ਤੇ ਬਹੁਤ ਗੱਦੀਆਂ ਦਿੱਤੀਆਂ ਜਾਂਦੀਆਂ ਤੇ ਜਿਹੜੇ ਪੰਜਾਬ ਤੋਂ ਸਭ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਹੋਏ ਬੰਦੇ ਨੂੰ ਜੇਲ੍ਹ 'ਚੋਂ ਨਹੀਂ ਛੱਡਿਆ ਜਾ ਰਿਹਾ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਆ, ਲੋ ਲੋਕ ਉਹਨੂੰ ਚਾਹੁੰਦੇ ਆ, ਉਹ ਲੋਕਾਂ ਦੇ ਮਸਲੇ ਉੱਥੇ ਵਧੀਆ ਤਰੀਕੇ ਨਾਲ ਰੱਖ ਸਕਦਾ, ਇਸੇ ਕਰਕੇ ਲੋਕਾਂ ਨੇ ਚੁਣਿਆ ਤੇ ਉਹ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਹੀ ਉਹਨਾਂ ਨੂੰ ਬੰਦ ਕੀਤਾ ਹੋਇਆ। ਜਿਹੜਾ ਵੀ ਇੱਥੇ ਕੋਈ ਪੰਜਾਬ ਦੇ ਹੱਕਾਂ ਦੀ, ਪੰਜਾਬ 'ਚ ਜਿਹੜੇ ਕੋਈ ਕਰੰਟ ਮਸਲਾ ਜਿਹੜਾ ਨਸ਼ਿਆਂ ਦਾ ਬਹੁਤ ਵੱਡਾ ਮਸਲਾ ਵਾ, ਤੇ ਜਿਹੜਾ ਵੀ ਕੋਈ ਉਹ 'ਤੇ ਗੱਲ ਕਰਦਾ ਉਹ 'ਤੇ ਉਹ ਉਹਨੂੰ ਉਹਨੂੰ ਅੰਦਰ ਸੁੱਟ ਦਿੱਤਾ ਜਾਂਦਾ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਪਰ ਜਿਹੜੇ ਲੜ ਰਹੇ ਆ ਸਹੀ ਤਰੀਕੇ ਨਾਲ, ਜਿਹੜੇ ਜਿਨ੍ਹਾਂ ਨੂੰ ਫਿਕਰ ਹੈ ਕਿ ਆਪਣੀ ਨੌਜਵਾਨੀ ਨੂੰ ਬਚਾਉਣਾ, ਉਹਨਾਂ ਉਹਨਾਂ ਦੇ ਉੱਪਰ ਹੀ ਇਹ ਪਰਚੇ ਪਾ ਕੇ ਉਹਨਾਂ ਨੂੰ ਐਸ ਐਨ ਐਸ ਏ ਵਰਗੇ ਜਾਂ ਇਹੋ ਜਿਹੇ ਕਾਨੂੰਨ ਕਾਇਦਿਆਂ 'ਚ, ਕਾਲੇ ਕਾਨੂੰਨਾਂ 'ਚ ਅੰਦਰ ਰੱਖਿਆ ਹੋਇਆ।
ਨੀਵੇਂ ਰੱਖ।
ਤੇ ਜੇ ਇੱਥੇ ਹੋਰ ਵੀ ਕੋਈ ਨੌਜਵਾਨ, ਜਿੱਦਾਂ ਇੱਥੇ ਮਾਨਸਾ ਤੋਂ ਹੀ ਆ ਪਰਮਿੰਦਰ ਸਿੰਘ ਝੋਟਾ ਹੀ ਆ, ਤੇ ਉਹ ਜੇ ਨਸ਼ਿਆਂ ਦੇ ਵਿਰੁੱਧ ਲੜਾਈ ਲੜ ਰਿਹਾ ਤੇ ਪੁਲਿਸ ਉਹ 'ਤੇ ਪਤਾ ਨਹੀਂ ਉਹਦੇ ਪਰਿਵਾਰ 'ਤੇ ਕਿੰਨੇ ਕੁ ਪਰਚੇ ਪਾ ਦਿੱਤੇ ਆ। ਇਸ ਕਰਕੇ ਮੇਰਾ ਖਿਆਲ ਕਿ ਸਾਡੀਆਂ ਸਰਕਾਰਾਂ ਚਾਹੁੰਦੀਆਂ ਨੇ ਕਿ ਪੰਜਾਬ 'ਚੋਂ ਨਸ਼ਾ ਬੰਦ ਹੋਵੇ, ਇਹ ਸਾਡੀ ਨੌਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀਆਂ। ਇਸ ਕਰਕੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਖੁਦ ਹੀ ਸੁਚੇਤ ਹੋਣ ਦੀ ਲੋੜ ਆ, ਖੁਦ ਖੁਦ ਹੀ ਇਕੱਠੇ ਹੋ ਕੇ ਇਹ ਨਸ਼ੇ ਦੀ ਜਿਹੜੀ ਆ ਇਹ ਜੜ੍ਹ ਪੁੱਟਣ ਦੀ ਲੋੜ ਹੈ।
ਨਸ਼ੇ ਵਿਰੁੱਧ ਤੁਸੀਂ ਮੁਹਿੰਮ ਕਿਵੇਂ ਚਲਾਉਂਗੇ?
ਹਾਂਜੀ,
ਨਸ਼ੇ ਦੇ ਵਿਰੋਧ ਵਿੱਚ ਨੌਜਵਾਨਾਂ ਨੂੰ ਆਪ ਦੇ ਨਾਲ ਜੋੜਨ ਵਾਸਤੇ ਕਿਹੋ ਜਿਹੀ ਮੁਹਿੰਮ ਚਲਾਉਂਗੇ ਤੁਸੀਂ?
ਇਹ ਮੇਰਾ ਖਿਆਲ ਹੈ ਕਿ ਨਸ਼ੇ ਨੂੰ ਇੱਦਾਂ ਇਕੱਲੇ ਕਰੇ ਬੰਦੇ ਦਾ, ਚਲੋ ਠੀਕ ਹੈ ਕਿ ਸਾਰੇ ਜਣੇ ਆਪੋ ਆਪਣੀ ਜਗ੍ਹਾ 'ਤੇ ਕੋਸ਼ਿਸ਼ ਕਰ ਰਹੇ ਆ, ਉਹ ਅਸੀਂ ਵੀ ਕਰਾਂਗੇ, ਪਰ ਜਿੰਨਾ ਚਿਰ ਸਰਕਾਰਾਂ ਨਹੀਂ ਚਾਹੁੰਦੀਆਂ ਜਾਂ ਸਰਕਾਰਾਂ 'ਚ ਆਪਣੇ ਆਪਾਂ ਸਰਕਾਰਾਂ 'ਚ ਨਹੀਂ ਆਉਂਦੇ, ਓਨਾ ਚਿਰ ਨਸ਼ੇ ਬੰਦ ਕਰਨੇ ਮੇਰਾ ਖਿਆਲ ਹੈ ਕਿ, ਕਿਉਂਕਿ ਜਿਹੜਾ ਬੰਦਾ ਵੀ ਅੱਗੇ ਉੱਠ ਕੇ ਗੱਲ ਕਰਦਾ ਉਹ 'ਤੇ ਪਰਚੇ ਪਾ ਕੇ ਉਹਨੂੰ ਜੇਲ੍ਹ 'ਚ ਜਾਂ ਸੁੱਟ ਦਿੱਤਾ ਜਾਂਦਾ। ਅਤੇ ਉਹ ਇਹ ਇਹ ਨਸ਼ੇ ਨੂੰ ਬੰਦ ਨਹੀਂ ਕਰਨਾ ਚਾਹ ਰਹੇ, ਨਸ਼ੇ ਨੂੰ ਪ੍ਰਫੁੱਲਤ ਕਰ ਕੀਤਾ ਜਾ ਰਿਹਾ, ਨਸ਼ੇ ਨੂੰ ਵਧਾਇਆ ਜਾ ਰਿਹਾ। ਅਤੇ ਉਹ ਨਸ਼ੇ ਤੋਂ ਬਹੁਤ ਸਾਡੇ ਕੁਛ ਨੇਤੇ ਨੇਤਾ ਲੋਕ ਵੀ ਇਹ ਚਾਹ ਰਹੇ ਆ ਕਿ ਉਹ 'ਚੋਂ ਕਮਾਈ ਕਾਫੀ ਹੋ ਰਹੀ ਹੈ, ਕੋਈ ਅਫਸਰਸ਼ਾਹੀ ਨੂੰ ਹੋ ਰਹੀ ਹੈ, ਇਸ ਕਰਕੇ ਨਸ਼ੇ ਨੂੰ ਰੋਕਣ ਦੀ ਕੋਈ ਡਰਾਮਾ ਕੀਤਾ ਜਾ ਰਿਹਾ, ਪਰ ਕੋਈ ਨਸ਼ਾ ਬੰਦ ਨਹੀਂ ਕੀਤਾ ਜਾ ਰਿਹਾ।
ਭਾਈ ਅੰਮ੍ਰਿਤਪਾਲ ਦੇ ਨਾਲ ਨੌਜਵਾਨ ਇਸੇ ਕਰਕੇ ਜੁੜੇ ਸੀ ਕਿਉਂਕਿ ਉਹ ਨਸ਼ਿਆਂ ਦੇ ਖਿਲਾਫ ਤੇ ਮੁ- ਮੁੰਡਿਆਂ ਨੂੰ ਨਸ਼ਿਆਂ ਚੋਂ ਬਾਹਰ ਕੱਢ ਰਹੇ ਸੀ। ਫਿਰ ਤੁਸੀਂ ਉਹਨਾਂ ਤੋਂ ਬਾਅਦ ਹੁਣ ਕੀ ਕਰ ਰਹੇ ਹੋ?
ਨਹੀਂ, ਅਸੀਂ ਤੇ ਆਪਣੀ ਜਿੰਨੀ ਕੁ ਕੋਸ਼ਿਸ਼ ਕਰ ਰਹੇ, ਪਰ ਜੋ ਅੰਮ੍ਰਿਤਪਾਲ ਸਿੰਘ ਕਰ ਰਿਹਾ ਸੀ ਜਾਂ ਜੋ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਸੀ ਜਾਂ ਉਹ ਉਹ ਸਾਡੇ ਕੋਲ ਤੇ ਨਹੀਂ ਹੋ ਸਕਦਾ, ਪਰ ਅਸੀਂ ਇਹ ਚੀਜ਼ ਹੈ ਕਿ ਉਹਨਾਂ ਦੇ ਪਿੱਛੋਂ ਜਿਹੜੀ ਇਹ ਲੜਾਈ ਨੂੰ ਜਾਰੀ ਰੱਖ ਰਹੇ ਹਾਂ। ਅਸੀਂ ਇਹ ਚੀਜ਼ ਹੈ ਕਿ ਜਿਹੜੀ ਆਪਾਂ ਉਹਨਾਂ ਨੂੰ ਐਮਪੀ ਬਣਾਇਆ ਸੰਗਤਾਂ ਨੇ, ਹੁਣ ਉਹਨਾਂ ਨੂੰ ਜੇ ਆਉਣ ਵਾਲੇ ਸਮੇਂ 'ਚ ਸਾਡੀ ਪਾਰਟੀ ਇਹ ਪੰਜਾਬ 'ਚ ਆਉਂਦੀ ਆ, ਅੱਗੇ ਆਉਂਦੀ ਆ, ਤੇ ਅਸੀਂ ਇਹ ਨਸ਼ਿਆਂ ਦੇ ਉੱਪਰ ਵੱਡੀ ਪੱਧਰ 'ਤੇ ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਭ ਤੋਂ ਪਹਿਲਾਂ ਨਸ਼ੇ ਦੇ ਉੱਪਰ ਹੀ ਵੱਧ ਤੋਂ ਵੱਧ ਕੰਮ ਕੀਤਾ ਜਾਵੇ।
ਦੂਸਰਾ ਸਵਾਲ ਇਹ ਹੈ ਜੀ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਤੇ ਲਗਾਤਾਰ ਵਿਰੋਧੀਆਂ ਵੱਲੋਂ ਜਿਹੜੇ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਮਤਲਬ ਚੈਟਾਂ, ਕਿਤੇ ਕੁਛ ਕਿਤੇ ਕੁਛ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੇ ਬੰਦੇ ਨੇ ਪੰਜ ਸੱਤ ਲਾ ਲਓ ਜਾਂ ਸਰਕਾਰ ਦੇ ਲਾ ਲਓ ਜਾਂ ਤੁਸੀਂ ਏਜੰਸੀਆਂ ਦਾ ਉਹਨਾਂ ਨੂੰ ਮੰਨਦੇ ਹੋ, ਕਿ ਉਹਨਾਂ ਬੰਦੇ ਦੇ ਉੱਪਰ ਤੁਸੀਂ ਕਦੇ ਮਾਨਹਾਨੀ ਦਾ ਕੇਸ ਜਾਂ ਕੋਈ ਹੋਰ ਕੋਰਟ ਵਿੱਚ ਕੇਸ ਲੈ ਕੇ ਗਏ ਹੋ?
ਇਹ ਮੇਰਾ ਖਿਆਲ ਹੈ ਕਿ ਜੋ ਇਹ ਜਿਹੜਾ ਸਰਕਾਰਾਂ ਸਰਕਾਰਾਂ ਨੂੰ ਜਾਂ ਸਾਡੀਆਂ ਕੁਝ ਇਸ ਤਰ੍ਹਾਂ ਨੂੰ ਇਹੋ ਜਿਹਾ ਡਰ ਪਿਆ ਕਿ ਉਹਨਾਂ ਦੇ ਆਉਣ ਨਾਲ ਸਾਡੀਆਂ ਜਿਹੜੀ ਕੁਰਸੀਆਂ ਨੂੰ ਖਤਰਾ, ਇਸ ਕਰਕੇ ਉਹਨਾਂ 'ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ, ਕਿਰਦਾਰ ਕੁਸ਼ੀਆਂ, ਕਦੀ ਨਸ਼ਿਆਂ ਦਾ, ਕਦੀ ਕੋਈ ਮਸਲਾ ਲੈ ਆਉਂਦੇ। ਹੁਣ ਉਹ ਜੋ ਜੋ ਇੱਕ ਨਹਿਰ ਇਹ ਵਰਤਾਂਤ ਸਿਰਜਿਆ ਜਾ ਰਿਹਾ ਸੀਗਾ, ਜਾਂ ਹੁਣ ਤੁਸੀਂ ਦੇਖੋ ਇਕੱਤੀ ਤਰੀਕ ਨੂੰ ਬਾਜੇਕੇ ਨੇ ਆ ਕੇ, ਬਾਜੇਕੇ ਨੂੰ ਕਹਿ ਰਹੇ ਸੀ ਕਿ ਬਾਜੇਕੇ ਕਹਿੰਦਾ ਕਿ ਉਹ ਐਦਾਂ ਕਰਦੇ ਆ, ਪਰ ਉਹਨਾਂ ਆ ਕੇ ਸਾਫ਼ ਸਪਸ਼ਟ ਕਰ ਦਿੱਤਾ। ਤੇ ਮੇਰਾ ਖਿਆਲ ਹੈ ਕਿ ਇਹਨਾਂ ਚੀਜ਼ਾਂ ਦਾ ਕੋਈ ਆਧਾਰ ਨਹੀਂ, ਖਾਲੀ ਉਹਨਾਂ ਦੀ ਜਿਹੜੀ ਲੋਕਾਂ ਲੋਕਾਂ ਦਾ ਜਿਹੜਾ ਬਹੁਤ ਵੱਡਾ ਹੰਗਾਰਾ ਜਾਂ ਪਿਆਰ ਅੰਮ੍ਰਿਤਪਾਲ ਨੂੰ ਮਿਲ ਰਿਹਾ, ਉਹ ਉਹ ਹੀ ਸਾਰਿਆਂ ਤਕਲੀਫ ਆ। ਤੇ ਇਸੇ ਕਰਕੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਕੇ ਉਹਨਾਂ 'ਤੇ ਝੂਠੇ ਇਹੋ ਜਿਹੇ ਕਰਕੇ ਵੀ ਲੋਕਾਂ ਦੇ ਮਨ ਤੋਂ ਸ਼ਾਇਦ ਇਹ ਗੱਲ ਅਸੀਂ ਖਤਮ ਕਰ ਸਕੀਏ। ਪਰ ਮੇਰਾ ਖਿਆਲ ਹੈ ਕਿ ਜਿੰਨਾ ਇਹ ਇਹੋ ਜਿਹੀਆਂ ਗੱਲਾਂ ਕਰਦੇ, ਉਨਾ ਹੀ ਨੌਜਵਾਨੀ।
ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲੱਗੀ, ਉਹਨੂੰ ਤੁਸੀਂ ਚੁਣੌਤੀ ਦੇਣ।